ਵੀਰੇ, ਤੁਸੀਂ ਔਡਰ ਪਾਤਾ ਗਰੋਵਰ ਭਾਜੀ ਨੂੰ?
ਹਾਂ, ਬਸ ਉਹੀ ਕਰ ਰਹੇ ਹਾਂ, ਆ ਜਾਣਾ ਸ਼ਾਮ ਤੱਕ ਸਮਾਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਜਾਗੋ ਚਾਹੀਦੀ ਸੀ।
ਕਦੋਂ ਚਾਹੀਦੀ ਤੁਹਾਨੂੰ?
ਅੱਜ ਚਾਹੀਦੀ ਹੈ।
ਅੱਜ ਹੀ ਚਾਹੀਦੀ ਆ?
ਹਾਂਜੀ ਹਾਂਜੀ।
ਜਾਗੋ ਉੱਧਰੋਂ ਆਈ ਨਹੀਂ ਨਾ ਵਾਪਸ?
ਵੀਰੇ, ਆਈ ਨਹੀਂ ਆ ਉਹ। ਵੀਰੇ, ਇੱਕ ਨੰਬਰ ਮਿਲਾਈਓ।
ਆਈ ਹੈ?
ਹਾਂਜੀ।
ਕਰ ਯਾਰ, ਇਹਨਾਂ ਨੂੰ ਕਹਿ, ਇੰਨਾ ਟਾਈਮ ਥੋੜ੍ਹੀ ਲੱਗਦਾ ਹੁੰਦਾ।
ਹੈਲੋ।
ਹੈਲੋ, ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਉਹ ਦੀਦੀ, ਤੁਸੀਂ ਜਾਗੋ ਦੇ ਕੇ ਜਾਣੀ ਸੀਗੀ।
ਵੀਰੇ ਕੋਈ ਗੱਲ ਨਹੀਂ, ਦੇ ਜਾਂਦੇ ਹਾਂ।
ਦੇ ਜਾਂਦੇ ਆ? ਤੁਸੀਂ 25 ਤਰੀਕ ਨੂੰ ਲੈ ਗਏ ਸੀ, ਤੁਸੀਂ ਕਹੇ 26 ਸ਼ਾਮ ਨੂੰ ਦੇ ਦਾਂਗੇ।
ਹਾਂਜੀ ਹਾਂਜੀ। ਵੀਰੇ ਕੋਈ ਨਹੀਂ, ਦੇ ਜਾਂਦੇ ਹਾਂ, ਕੋਈ ਗੱਲ ਨਹੀਂ। ਵਿਆਹ ਵਾਲਾ ਘਰ ਹੈਗਾ ਆ, ਤੁਹਾਨੂੰ ਪਤਾ ਨਹੀਂ ਟਾਈਮ ਲੱਗਿਆ ਸਾਡਾ।
ਦੀਦੀ, ਮੇਰੀ ਗੱਲ ਸੁਣ ਲਓ, ਪਰ ਡੇ ਦਾ ਨਾ ਤੁਹਾਨੂੰ 500 ਰੁਪਏ ਜੁਰਮਾਨਾ ਪਈ ਜਾਂਦਾ ਵਾ।
ਵੀਰੇ ਇਹ ਐਡੀ ਕਿਹੜੀ ਗੱਲ ਹੋ ਗਈ ਦੱਸੋ, ਵਿਆਹ ਵਾਲਾ ਘਰ ਹੈਗਾ, ਫਿਰ ਕੀ ਹੋ ਗਿਆ ਜੇ ਲੇਟ ਹੋ ਵੀ ਗਈ ਤਾਂ? ਕੋਈ ਗੱਲ ਨਹੀਂ ਜ਼ਰੂਰ।
ਕੋਈ ਗੱਲ ਨਹੀਂ, ਫਿਰ ਉਹ ਤੁਸੀਂ ਦੇਖ ਲਿਓ, ਫਿਰ ਨਾ ਮੈਨੂੰ ਕਹੀਓ। ਸਿਕਿਉਰਿਟੀ ਅਸੀਂ ਤਾਂ ਹੀ ਕਰਕੇ ਲਿੱਤੀ ਹੋਈ ਆ। 500 ਰੁਪਏ ਪਰ ਡੇ ਦਾ ਚਾਰਜ ਹੋ ਰਿਹਾ ਤੁਹਾਨੂੰ।
ਨਹੀਂ ਨਹੀਂ ਵੀਰੇ, ਇੱਦਾਂ ਨਹੀਂ ਹੁੰਦਾ। ਕੋਈ ਨਹੀਂ ਵੀਰੇ, ਮੈਂ ਕੱਲ੍ਹ ਆਉਂਦੀ ਹਾਂ, ਕੱਲ੍ਹ ਆ ਕੇ ਤੁਹਾਡੇ ਨਾਲ ਗੱਲ ਕਰਦੀ ਹਾਂ। ਇੱਦਾਂ ਥੋੜ੍ਹੀ ਹੁੰਦਾ ਆ।
ਕੋਈ ਗੱਲ ਨਹੀਂ, ਆ ਜਾਓ ਤੁਸੀਂ, ਕੋਈ ਨਹੀਂ, ਗੱਲ ਕਰ ਲੈਂਦੇ ਆਪਾਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਵੀਰੇ, ਮੈਂ ਕੱਲ੍ਹ ਆਵਾਂਗੀ।
ਹਾਂਜੀ, ਮਿਲ ਜਾਏਗੀ?
ਮਿਲ ਜੂਗੀ ਜਾਗੋ। ਤੁਸੀਂ ਐਂ ਕਰੋ, ਐਡਰੈਸ ਵਗੈਰਾ ਲਿਖਾ ਦਿਓ ਅਤੇ ਸਿਕਿਉਰਿਟੀ ਦੇ ਦਿਓ, ਤੁਹਾਡੇ ਘਰੇ ਪਹੁੰਚਾ ਦਾਂਗੇ ਆਪਾਂ।
ਠੀਕ ਹੈ ਜੀ। ਕਦੋਂ ਤੱਕ ਪਹੁੰਚਾ ਦੋਗੇ? ਅੱਜ ਜ਼ਰੂਰੀ ਚਾਹੀਦੀ ਹੈ,
ਆ ਜਾਣੀ ਘੰਟੇ ਕੁ ਤੱਕ, ਘੰਟੇ ਕੁ ਤੱਕ।
ਘੰਟੇ ਕੁ ਤੱਕ ਕਰਵਾ ਦਿੰਦੇ ਹਾਂ।
ਹੈ ਨਾ? ਠੀਕ ਹੈ ਜੀ।
ਤੁਹਾਡੇ ਤਾਂ ਨੇੜੇ ਹੀ ਹੈ ਨਾ ਘਰ?
ਹਾਂਜੀ ਹਾਂਜੀ।
ਘੰਟੇ ਕੁ ਤੱਕ ਦੇ ਦਾਂਗੇ।
ਮੈਂ ਨੰਬਰ ਤੁਹਾਨੂੰ ਲਿਖ ਦਿੰਦੀ ਹਾਂ।
ਹਾਂਜੀ, ਆਹ ਲਿਖ ਦਿਓ ਨੰਬਰ।
ਹਾਂਜੀ।
ਤੁਸੀਂ ਸਿਕਿਉਰਿਟੀ ਜਮ੍ਹਾਂ ਕਰਾ ਦਿਓ 3000।
ਅੱਛਾ ਜੀ। ਆਹ ਲਓ ਜੀ, ਪਰ ਬਸ ਭਿਜਵਾ ਦੇਣਾ ਹੁਣੇ।
ਹਾਂਜੀ, ਭਿਜਵਾ ਦਿਓ।
ਠੀਕ ਹੈ ਜੀ, ਫੰਕਸ਼ਨ ਹੈ, ਕਿਸੇ ਤੋਂ ਆਇਆ ਨਹੀਂ ਜਾਏਗਾ। ਤੁਸੀਂ ਜਲਦੀ।
ਨਹੀਂ ਨਹੀਂ, ਅਸੀਂ ਭੇਜ ਦਿੰਦੇ ਹਾਂ ਜੀ, ਸਾਡੀ ਜ਼ਿੰਮੇਵਾਰੀ ਹੈ।
ਠੀਕ ਹੈ।
ਆਹ ਇੱਕ ਸਲਿੱਪ ਰੱਖ ਲਓ।
ਠੀਕ ਹੈ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ। ਆਹ ਲਓ ਵੀਰੇ।
ਤੂੰ ਇੱਦਾਂ ਕਰ, ਜਾ ਕੇ ਨਾ ਇੱਕ ਨਵੀਂ ਜਾਗੋ ਲਿਆ।
ਵੀਰੇ, ਨਵੀਂ ਤਾਂ 10,000 ਦੀ ਆਊਗੀ।
ਉਹ ਫੇਰ ਵੀ ਲੋੜ ਪੈਣੀ, ਅੱਗੇ ਸੀਜ਼ਨ ਹੈ, ਦੋ ਹੋਣਗੀਆਂ, ਇੱਕ ਜੇ ਜਾਗੋ ਗਈ ਹੁੰਦੀ ਹੈ, ਦੂਜਾ ਵੀ ਕੋਈ ਗਾਹਕ ਆ ਜਾਂਦਾ।
ਉਹ ਤਾਂ ਠੀਕ ਹੈ ਵੀਰੇ, ਪਰ ਮੈਂ ਨਾ ਉਹਨਾਂ ਦੇ ਪੈਸੇ ਦੇਣੇ ਨਹੀਂ ਹੈਗੇ ਵਾਪਸ ਉਹਨਾਂ ਨੂੰ, ਸਿਕਿਉਰਿਟੀ ਕੱਟਣੇ ਕੱਟਣੇ ਆਪਾਂ।
ਤੂੰ ਕੋਈ ਨਹੀਂ, ਕੱਲ੍ਹ ਆਉਣਾ ਹੀ ਹੈ ਨਾ, ਕਰ ਲਾਂਗੇ ਗੱਲ ਆਪਾਂ। ਇਸੇ ਕਰਕੇ ਸਿਕਿਉਰਿਟੀ ਲੈਂਦੇ ਹਾਂ ਨਾ, ਫੰਕਸ਼ਨ ਹੁੰਦਾ ਫਿਰ ਸਾਨੂੰ ਤਾਂ ਭੁੱਲ ਹੀ ਜਾਂਦੇ ਆ। ਸਾਡੇ ਵੀ ਤਾਂ ਕੋਈ ਅਸੂਲ ਨੇ ਯਾਰ, ਸਾਡਾ ਵੀ ਤਾਂ ਕੰਮ ਰੁਕਿਆ ਹੋਇਆ। ਤੂੰ ਜਾ ਕੇ ਪਹਿਲਾਂ ਲੈ ਕੇ ਆ, ਆ ਜੀ ਅੱਧੇ ਘੰਟੇ 'ਚ ਵਾਪਸ, ਠੀਕ ਆ?
ਹਾਂਜੀ,
ਅਤੇ ਉਹਨਾਂ ਨੂੰ ਐਂ ਕਰੀ, ਆਉਂਦਾ ਹੋਇਆ ਨਾ ਘਰੇ ਫੜਾ ਆਈ, ਐਡਰੈਸ ਨੋਟ ਕਰ ਲੈ, ਨਾਲ ਹੀ ਲੈ ਜਾ ਕਾਪੀ।
ਠੀਕ ਹੈ ਵੀਰੇ। ਬਸ ਸਲਿੱਪ ਰੱਖ। ਠੀਕ ਹੈ ਵੀਰੇ। ਵੀਰੇ, ਫਿਰ ਪੈਸੇ ਬਾਕੀ।
ਕੋਈ ਨਹੀਂ, ਮੈਂ ਉਹਨੂੰ ਟ੍ਰਾਂਸਫਰ ਕਰ ਦੂੰਗਾ, ਤੂੰ ਲੈ ਆ।
ਚਲੋ ਠੀਕ ਹੈ, ਮੈਂ
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਆਹ ਤੁਹਾਡੀ ਜਾਗੋ। ਅਤੇ ਤੁਸੀਂ ਫੋਨ 'ਤੇ ਕੀ ਕਹੀ ਜਾਂਦੇ ਸੀ ਪਰ ਡੇ ਚਾਰਜ?
ਹਾਂਜੀ, ਕਿਰਾਏ 'ਤੇ ਹੀ ਲੈ ਕੇ ਗਏ ਸੀ ਤੁਸੀਂ।
ਨਹੀਂ, ਉਹ ਤਾਂ ਠੀਕ ਹੈ, ਕਿਰਾਏ 'ਤੇ ਲੈ ਕੇ ਗਈ ਸੀ, ਪਰ ਲੇਕਿਨ ਮੋੜ ਵੀ ਤਾਂ ਗਈ ਨਾ।
ਅਤੇ ਤੁਸੀਂ ਦੇਣ ਵੀ ਤਾਂ ਦੇਖੋ, ਰੈਂਟ ਤਾਂ ਕੱਟਿਆ ਹੀ ਜਾਣਾ ਪਰ ਡੇ ਦਾ, 500 ਦੇ ਹਿਸਾਬ ਨਾਲ ਜੁਰਮਾਨਾ ਪੈਣਾ ਹੀ ਪੈਣਾ।
ਨਹੀਂ, ਉਹ ਤਾਂ ਠੀਕ ਹੈ, ਵਿਆਹ ਵਾਲਾ ਘਰ ਸੀ, ਗੈਸਟ ਆਏ ਹੋਏ ਸੀ, ਨਹੀਂ ਆਇਆ ਗਿਆ। ਤੁਸੀਂ ਸਪੈਸ਼ਲ ਮੈਨੂੰ ਫੋਨ ਕਰਕੇ ਕਹਿ ਰਹੇ ਹੋ, ਮੈਂ ਚਾਰ ਬੰਦਿਆਂ ਦੇ ਵਿੱਚ ਬੈਠੀ ਸੀ ਅਤੇ ਤੁਸੀਂ।
ਹਾਂ, ਅਤੇ ਫੋਨ ਕਰਕੇ ਕਹੂੰਗਾ ਹੀ ਮੈਂ।
ਨਹੀਂ ਵੀਰੇ, ਇਹ ਗੱਲ ਨਹੀਂ ਹੁੰਦੀ, ਮੈਂ ਕਿਹੜਾ ਨਵੀਂ ਆਈ ਹਾਂ, ਮੈਂ ਪੁਰਾਣੀ ਕਸਟਮਰ ਹਾਂ ਤੁਹਾਡੀ।
ਮੇਰੀ ਗੱਲ ਸੁਣੋ, ਤੁਸੀਂ ਪੁਰਾਣੇ ਆਉਂਦੇ ਹੋ, ਠੀਕ ਹੈ, ਮੈਂ ਤੁਹਾਡਾ ਸਤਿਕਾਰ ਕਰਦਾ ਵਾਂ, ਪਰ ਮੈਂ ਹੋਰ ਵੀ ਤਾਂ ਗਾਹਕ ਦੇਖਣੇ ਨੇ।
ਹੂੰ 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 ਹੂੰ। ਨਹੀਂ, ਉਹ ਤਾਂ ਠੀਕ ਹੈ, ਚਲੋ ਕੋਈ ਗੱਲ ਨਹੀਂ, ਤੁਸੀਂ ਵੀ ਮੇਰੀ ਪ੍ਰੋਬਲਮ ਸਮਝੋ, ਗੈਸਟ ਸੀਗੇ, ਮੈਂ ਕਿੱਦਾਂ ਆ ਜਾਂਦੀ। ਚਲੋ ਤੁਹਾਡੀ ਜਾਗੋ ਤਾਂ ਆ ਗਈ ਨਾ।
ਮੇਰੀ ਗੱਲ, ਹਾਂ, ਜਾਗੋ ਆ ਗਈ, ਅੱਜ ਅਸੀਂ ਗਾਹਕ ਨੂੰ ਦੇਣੀ ਸੀ, ਉਹਨਾਂ ਨੂੰ ਨਵੀਂ ਲਿਆ ਕੇ ਦਿੱਤੀ ਆ।
ਹਾਂ, ਤੁਸੀਂ ਮੇਰੇ ਕੋਈ ਗੱਲ ਨਹੀਂ ਵੀਰੇ, ਜੋ ਵੀ ਹੈ, ਮੈਂ ਤੁਹਾਡੀ ਜਾਗੋ ਦੇ ਤੀ, ਤੁਸੀਂ ਮੇਰਾ ਜੋ ਬੰਦ।
ਤੁਹਾਡਾ ਨਾ ਰੈਂਟ ਪੂਰਾ ਹੋ ਚੁੱਕਾ ਵਾ ਹੁਣ।
ਇੱਦਾਂ ਇਹ ਗੱਲ ਨਹੀਂ ਹੋਈ, ਇਹ ਤਾਂ ਤੁਸੀਂ ਗਲਤ ਗੱਲ ਕਰ ਰਹੇ ਹੋ।
ਕੋਈ ਗਲਤ ਗੱਲ ਨਹੀਂ ਕਰ ਰਿਹਾ।
ਨਹੀਂ ਨਹੀਂ, ਇੱਦਾਂ ਤਾਂ ਫਿਰ ਮੈਂ ਤੁਹਾਡੀ ਦੁਕਾਨ 'ਤੇ ਦੁਬਾਰਾ ਆਵਾਂਗੀ ਨਹੀਂ।
ਤੁਸੀਂ ਆਪਣੀ ਕਮਿਟਮੈਂਟ 'ਤੇ ਧਰੋ ਤੁਸੀਂ, ਉਹ ਤੁਹਾਡੀ ਇੱਛਾ ਵਾ।
ਤੁਸੀਂ ਕਸਟਮਰ ਖਰਾਬ ਕਰਨ ਵਾਲੀ ਗੱਲ ਕਰ ਰਹੇ ਹੋ।
ਤੁਸੀਂ ਵਿਹਾਰ ਆਪ ਖਰਾਬ ਕਰ ਰਹੇ ਹੋ।
ਨਹੀਂ ਨਹੀਂ ਵੀਰੇ, ਗਲਤ ਗੱਲ ਹੈ ਇਹ। ਤੁਸੀਂ ਮੈਨੂੰ ਜੋ ਹੈਗਾ।
ਕਿੰਨੀ ਤਰੀਕ ਨੂੰ ਲੈ ਕੇ ਗਏ ਸੀ ਭੈਣ ਜੀ ਤੁਸੀਂ?
ਇਹ ਮੈਂ 24 ਨੂੰ ਲੈ ਕੇ ਗਈ ਸੀ।
24 ਤਰੀਕ ਨੂੰ ਲੈ ਕੇ ਗਏ ਸੀ ਨਾ।
ਹਾਂਜੀ ਹਾਂਜੀ।
ਦੇਖੋ, ਅਗਲਾ ਮਹੀਨਾ ਸ਼ੁਰੂ ਹੋ ਗਿਆ, ਠੀਕ ਹੈ।
ਹਾਂਜੀ
ਅਸੀਂ ਤੁਹਾਨੂੰ ਇਹੀ ਕਹਿ ਕੇ ਦਿੱਤੀ ਸੀ ਨਾ ਕਿ ਇੱਕ ਦਿਨ ਦਾ ਕਿਰਾਇਆ 500 ਹੈ, ਤੁਸੀਂ ਦਿਨਾਂ ਦੇ ਹਿਸਾਬ ਨਾਲ ਹੀ ਲਾ ਲਓ।
ਹਾਂਜੀ। ਹਾਂਜੀ, ਉਹ ਤਾਂ ਠੀਕ ਹੈ, ਚਲੋ ਹੁਣ ਤੁਸੀਂ ਮੇਰੀ ਵੀ।
ਫੰਕਸ਼ਨ ਆਉਂਦਾ, ਇੱਕ ਦਿਨ ਬੰਦਾ ਲੇਟ ਹੋ ਜਾਂਦਾ, 2 ਦਿਨ ਹੋ ਜਾਂਦਾ, ਪਰ ਤੁਸੀਂ ਸਾਡੀ ਪ੍ਰੋਬਲਮ ਵੀ ਸਮਝੋ ਨਾ।
ਹੂੰ ਹੂੰ ਹੂੰ।
ਅਸੀਂ ਅੱਗੇ, ਤੁਸੀਂ ਇਕੱਲੇ ਤਾਂ ਗਾਹਕ ਆਉਂਦੇ ਨਹੀਂ ਸਾਡੇ ਕੋਲ, ਸਾਡੇ ਕੋਲ ਹੋਰ ਵੀ ਗਾਹਕ ਆਉਂਦੇ ਆ।
ਹਾਂਜੀ।
ਹਾਂਜੀ।
ਅਸੀਂ ਤੁਹਾਡੇ ਤੋਂ ਪਹਿਲਾਂ 2 ਗਾਹਕ ਮੋੜੇ ਵੀ ਆ ਅਤੇ ਅੱਜ ਖੜ੍ਹੇ ਪੈਰ 10,000 ਦੀ ਨਵੀਂ ਲੈ ਕੇ ਆਏ ਹਾਂ।
ਚਲੋ ਕੋਈ ਨਹੀਂ, ਚਲੋ। ਚਲੋ ਮੇਰੀ ਗਲਤੀ ਹੈ, ਠੀਕ ਹੈ, ਮੰਨ ਲਓ ਤੁਸੀਂ ਜਿਹੜਾ ਇੱਕ ਦਿਨ ਦਾ ਹੋਰ ਕੱਟਣਾ ਰੈਂਟ, ਉਹ ਕੱਟ ਲਓ, ਬਾਕੀ ਮੇਰੇ ਪੈਸੇ ਮੋੜ ਦਿਓ।
ਨਹੀਂ, ਪੈਸੇ ਤਾਂ ਨਹੀਂ ਵਾਪਸ ਹੋਣੇ। ਤੁਸੀਂ ਐਂ ਕਰੋ, ਤੁਸੀਂ ਨਾ 7000 ਦਿਓ, ਤੁਸੀਂ ਜਾਗੋ ਹੀ ਲੈ ਜਾਓ, ਰੱਖ ਹੀ ਲਓ।
ਨਹੀਂ ਨਹੀਂ ਭਾਅ ਜੀ, ਫਿਰ ਇਹ ਗਲਤ ਗੱਲ ਹੈ ਤੁਹਾਡੀ। ਨਹੀਂ ਨਹੀਂ, ਮੈਂ ਕੀ ਕਰਨੀ ਹੈ ਜਾਗੋ, ਮੈਨੂੰ ਤਾਂ ਚਾਹੀਦੀ ਨਹੀਂ ਗੀ, ਹੁਣ ਸਾਡਾ ਫੰਕਸ਼ਨ ਨਿਕਲ ਗਿਆ ਬਸ।
ਦੇਖੋ, ਅਸੀਂ ਤੁਹਾਡੇ ਨਾਲ ਬਹਿਸ 'ਚ ਨਹੀਂ ਪੈਣਾ ਚਾਹੁੰਦੇ, ਪਰ ਤੁਹਾਨੂੰ ਇਹ ਸਮਝਣਾ ਚਾਹੀਦਾ ਸੀਗਾ ਕਿ ਤੁਹਾਡੀ ਵੀ ਜ਼ਿੰਮੇਵਾਰੀ ਹੈ, ਜੇ ਚੀਜ਼ ਲਈ ਹੈ ਤਾਂ ਮੋੜਨੀ ਵੀ ਹੈ, ਠੀਕ ਹੈ।
ਠੀਕ ਹੈ। ਉਹ ਤਾਂ ਚਲੋ ਠੀਕ ਹੈ।
ਸਮਝੋ, ਜੇ ਤੁਹਾਡੇ ਤੋਂ ਨਹੀਂ ਆਇਆ ਜਾਂਦਾ ਸੀ, ਕਿਸੇ ਨੂੰ ਭੇਜ ਦਿੰਦੇ।
ਕੋਈ ਸੀਗਾ ਨਹੀਂ ਤੇ।
ਅਸੀਂ ਇਸੇ ਗੱਲ ਕਰਕੇ ਸਿਕਿਉਰਿਟੀ ਸ਼ੁਰੂ ਕੀਤੀ, ਅਸੀਂ ਪਹਿਲਾਂ ਨਹੀਂ ਲੈਂਦੇ ਸੀ, ਪਰ ਲੋਕ ਕੀ ਕਰਦੇ ਆ, ਚੀਜ਼ ਲੈ ਜਾਂਦੇ ਆ, ਹਫ਼ਤਾ 10 ਦਿਨ ਮੋੜਨ ਨਹੀਂ ਆਉਂਦੇ, ਸਾਡੇ 4 ਗਾਹਕ ਖਰਾਬ ਹੁੰਦੇ ਆ।
ਠੀਕ ਹੈ। ਚਲੋ ਕੋਈ ਨਹੀਂ ਵੀਰੇ, ਕਰ ਲਓ ਹੁਣ, ਮੇਰੀ ਵੀ ਪ੍ਰੋਬਲਮ ਸੀਗੀ, ਗੈਸਟ ਆਏ ਹੋਏ ਸੀ, ਮੈਂ ਨਹੀਂ ਆ ਪਾਈ।
ਤੂੰ ਇੱਦਾਂ ਕਰ ਯਾਰ, ਦੇਖੋ ਅਸੀਂ ਸਾਰੇ ਤਾਂ ਮੋੜ ਨਹੀਂ ਸਕਦੇ, ਸਾਡੇ ਵੀ ਦੁਕਾਨਦਾਰੀ ਦੇ ਅਸੂਲ ਨੇ।
ਹੂੰ ਹੂੰ ਹੂੰ।
ਤੁਸੀਂ ਇੱਦਾਂ ਕਰਕੇ ਕੋਈ 4 ਗਾਹਕ ਹੋਰ ਸਾਡੇ ਨਾਲ ਇੱਦਾਂ ਕਰਕੇ ਜਾਣਗੇ, ਹੈ ਨਾ। ਤੂੰ ਇੱਦਾਂ ਕਰ, 3 ਦਿਨ ਦਾ ਕਿਰਾਇਆ ਕੱਟ ਕੇ ਬਾਕੀ ਮੋੜ ਦੇ।
ਨਹੀਂ ਨਹੀਂ ਵੀਰੇ, ਇੱਦਾਂ ਨਹੀਂ, 3 ਦਿਨ ਦਾ ਨਹੀਂ।
ਅਸੀਂ ਉਸ ਤੋਂ ਵੱਧ ਨਹੀਂ ਕਰ ਸਕਦੇ ਜੀ, ਅਸੀਂ ਤਾਂ ਬਣਦੇ ਤਾਂ 7 ਦਿਨ ਨੇ ਜੀ।
ਨਹੀਂ ਨਹੀਂ, ਫਿਰ ਤੁਸੀਂ ਤਾਂ ਆਪਣਾ ਕਸਟਮਰ ਖਰਾਬ ਕਰਦੇ ਪਏ ਹੋ, ਫਿਰ ਮੈਂ ਦੁਬਾਰਾ ਨਹੀਂ ਆਵਾਂਗੀ।
ਕੋਈ ਗੱਲ ਨਹੀਂ ਜੀ, ਕਸਟਮਰ ਅਸੀਂ ਵੀ ਤਾਂ ਖਰਾਬ ਹੋਏ ਹੀ ਆ ਜੀ, ਦੁਕਾਨਦਾਰ ਵੀ ਤਾਂ ਖਰਾਬ ਹੁੰਦਾ ਹੀ ਆ।
ਹੂੰ।
ਤੁਸੀਂ 15, ਤੁਸੀਂ ਜੇ ਤੁਹਾਨੂੰ ਪੁੱਗਦੀ ਆ ਠੀਕ ਆ, ਨਹੀਂ ਤਾਂ ਤੁਹਾਡੀ ਮਰਜ਼ੀ ਹੈ।
ਨਹੀਂ ਨਹੀਂ, ਤੁਸੀਂ ਐਂ ਕਰੋ, 2000 ਦੇ ਦਿਓ ਮੈਨੂੰ।
ਨਹੀਂ, ਅਸੀਂ ਨਹੀਂ ਦੇ ਸਕਦੇ। ਆਹ ਲਓ, ਧੰਨਵਾਦ ਜੀ।
ਆਹ ਲਓ।
ਤੁਸੀਂ ਗਲਤ ਕੀਤਾ ਆ, ਮੈਂ
ਚਲਾ ਕੇ ਦੇਖ ਲਈਏ, ਠੀਕ ਹੈ।
ਹਾਂਜੀ ਵੀਰੇ, ਠੀਕ ਆ।
ਦੁਬਾਰਾ ਤੁਹਾਡੀ ਸ਼ੋਪ 'ਤੇ ਨਹੀਂ ਤੁਸੀਂ।
ਉਹ ਤੁਹਾਨੂੰ ਵੀ ਯਾਦ ਰਹੂਗਾ ਜੀ, ਅਗਲੀ ਵਾਰ ਚੀਜ਼ ਮੋੜਨੀ ਹੈ।
ਉਹ ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ, ਤੁਸੀਂ, ਮੈਂ ਤੁਹਾਡੀ ਬਹੁਤ ਪੁਰਾਣੀ ਕਸਟਮਰ ਸੀਗੀ, ਤੁਸੀਂ ਖਰਾਬ ਕਰ ਲਿਆ ਆਪਣਾ ਕਸਟਮਰ। ਕੋਈ ਗੱਲ ਨਹੀਂ।
ਕੋਈ ਗੱਲ।
ਵੀਰੇ ਯਾਰ, ਪੈਸੇ ਮੋੜਨੇ ਨਹੀਂ ਸੀਗੇ ਯਾਰ।
ਉਹ ਯਾਰ ਦੇਖ, ਮੇਰੀ ਗੱਲ ਸੁਣ, ਅੜੇ ਰਹਿਣਾ ਵੀ ਬਾਹਲਾ ਠੀਕ ਨਹੀਂ ਹੁੰਦਾ, ਪਰ ਆਪਾਂ ਉਹਨੂੰ ਅਹਿਸਾਸ ਤਾਂ ਦਵਾਇਆ ਨਾ।
ਪਰ ਉਹ ਤਾਂ ਭਾਅ ਜੀ।
ਕੋਈ ਗੱਲ ਨਹੀਂ, ਅੱਗੇ ਤੋਂ ਯਾਦ ਰਹੂਗਾ, ਚੀਜ਼ ਮੋੜਨੀ ਵੀ ਹੁੰਦੀ ਹੈ ਚੀਜ਼ ਲੈ ਕੇ।